ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ doctor Harinder Singh, E N T specialist, incharge S M O Adesh Mehmoana Covid care centre level one. ਮੈਂ ਕਲੀਨੀਸ਼ੀਅਨ ਵੀ ਹਾਂ, ਪੇਸ਼ੈਂਟਸ ਨੂੰ ਵੀ ਦੇਖਦਾ ਹਾਂ ਔਰ ਮੇਰੇ ਪਰਿਵਾਰਕ ਮੈਂਬਰ ਦੇ ਵਿੱਚ ਵੀ ਇੱਕ ਮੈਂਬਰ ਨੂੰ ਜਿਹੜਾ ਸੀ ਕੋਵਿਡ ਹੋ ਗਿਆ ਸੀਗਾ ਤੇ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਚੋਂ ਵੀ ਐਜ਼ ਏ ਪੇਸ਼ੈਂਟ ਵੀ ਮੈਂ ਤੁਹਾਡੇ ਨਾਲ ਮੁਖਾਰਬਿੰਦ ਹੋ ਰਿਹਾ ਔਰ ਤੁਹਾਡੇ ਸਭ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਦੇਸ਼ ਦੇ ਵਿੱਚ ਜਾਂ ਕਿ ਪੂਰੀ ਦੁਨੀਆ ਦੇ ਵਿੱਚ ਇਹ ਕੋਵਿਡ ਦੀ ਜਿਹੜੀ ਬਿਮਾਰੀ ਕੋਵਿਡ ਉੱਨੀ ਆ ਪੈਰ ਪਸਾਰ ਚੁੱਕੀ ਹੈ। ਲੇਕਿਨ ਆਪਣੇ ਐਕਸਪੀਰੀਅੰਸ ਚੋਂ ਮੈਂ ਇਹ ਕਹਿ ਰਿਹਾ ਕਿ ਇਸ ਤੋਂ ਡਰਨ ਦੀ ਲੋੜ ਨਹੀਂ, ਇਹਦਾ ਮੁਕਾਬਲਾ ਕਰਨ ਦੀ ਲੋੜ। ਔਰ ਮੁਕਾਬਲਾ ਜਿਹੜਾ ਕਿ ਉਹ ਸਰਕਾਰੀ ਹਦਾਇਤਾਂ, ਮੈਡੀਕਲ ਜਿਹੜੀਆਂ ਗਾਈਡਲਾਈਨਸ, ਉਹਦਾ ਉਹਦੇ ਨਾਲ ਅਸੀਂ ਇਹਨੂੰ ਨੱਥ ਪਾ ਸਕਦੇ ਹਾਂ। ਪਹਿਲੀ ਤਾਂ ਗੱਲ ਇਹ ਹੈ ਕਿ ਸੋਸ਼ਲ ਡਿਸਟੈਂਸਿੰਗ, ਯਾਨੀ ਕਿ ਛੇ ਫੁੱਟ ਦੀ ਦੂਰੀ ਰੱਖਣੀ ਬਾਕੀ ਕਿਸੇ ਤੋਂ ਵੀ। ਦੂਸਰਾ ਜਿਹੜਾ ਹੈ ਕਿ ਆਪਾਂ ਮਾਸਕ ਪਹਿਨ ਕੇ ਰੱਖਣਾ ਹੈ ਔਰ ਪਬਲਿਕ ਪਲੇਸਿਸ ਉੱਤੇ ਖਾਸ ਕਰਕੇ ਭੀੜ ਵਾਲੀ ਜਗ੍ਹਾ ਤੋਂ ਪਰਹੇਜ਼ ਕਰਨਾ ਹੈ। ਜਿੱਥੇ ਵੀ ਹੋਵੇ ਸੋਸ਼ਲ ਡਿਸਟੈਂਸਿੰਗ ਰੱਖੋ, ਕੁਝ ਨਹੀਂ ਹੋ ਰਿਹਾ, ਕੁਝ ਨਹੀਂ ਹੋਵੇਗਾ। ਔਰ ਇਹ ਰਾਮਬਾਣ ਸਿੱਧ ਹੋਈ ਆ ਪੂਰੀ ਦੁਨੀਆ ਦੇ ਵਿੱਚ, ਇਹ ਰਾਮਬਾਣ ਹੈ, ਕਿਉਂਕਿ ਸਾਡੇ ਕੋਲ ਕੋਈ ਪੁਖਤਾ ਇਹਦੀ ਦਵਾਈ ਦਾ ਇਹਦਾ ਕੋਈ ਇੰਤਜ਼ਾਮ ਨਹੀਂ ਹੈ, ਕੋਈ ਟੀਕਾ ਨਹੀਂ ਆ। ਇਸੇ ਨਾਲ ਹੀ ਜਿਹੜਾ ਹੈ ਕਿਸੇ ਬੰਦੇ ਨੂੰ ਇੱਕ ਵਾਰੀ ਹੋ ਜਾਂਦਾ, ਉਹਦੇ ਸਰੀਰ 'ਚ ਐਂਟੀਬਾਡੀਜ਼ ਬਣ ਜਾਂਦੀਆਂ ਨੇ ਔਰ ਉਹ ਬੰਦਾ ਜੇ ਉਸ ਚੀਜ਼ ਨੂੰ ਪਹਿਲਾਂ ਤੇ ਹੋਵੇ ਨਾ ਕਿਸੇ ਨੂੰ, ਆਪਾਂ ਸੋਸ਼ਲ ਡਿਸਟੈਂਸਿੰਗ ਰੱਖੀਏ। ਜੇ ਕਿਸੇ ਨੂੰ ਹੋ ਜਾਂਦੀ ਹੈ ਤੇ ਫਿਰ ਵੀ ਘਬਰਾਉਣ ਦੀ ਲੋੜ ਨਹੀਂ। ਆਪਣੀ ਇਮਿਊਨਿਟੀ ਨੂੰ ਬੂਸਟ ਕਰਨ ਵਾਸਤੇ, ਮਨੋਬਲ ਨੂੰ ਉੱਚਾ ਰੱਖਣ ਲਈ ਹਰ ਹੀਲਾ ਕਰਨਾ ਚਾਹੀਦਾ। ਸੋਸ਼ਲ ਡਿਸਟੈਂਸਿੰਗ, ਮਾਸਕ ਪਹਿਨਣਾ ਇਹ ਤੇ ਜ਼ਰੂਰੀ ਹੈ ਹੀ ਹੈ। ਨਾਲ ਜੇ ਮੰਨ ਲਓ ਕਿਸੇ ਨੂੰ ਹੋ ਜਾਂਦਾ ਹੈ, ਉਹਦੀ ਟੈਸਟ ਜਿਹੜਾ ਹੈ ਆਪਾਂ ਜਿਹੜਾ ਉਹ ਉੱਥੇ ਫਲੂ ਕਾਰਨਰ ਤੇ ਕਰਵਾ ਸਕਦੇ ਹਾਂ। ਕਿਸੇ ਨੂੰ ਵੀ ਕੋਈ ਖਾਂਸੀ ਆ, ਜ਼ੁਕਾਮ ਆ, ਗਲਾ ਖਰਾਬ ਹੈ, ਬੁਖਾਰ ਹੈ ਜਾਂ ਪੇਟ ਖਰਾਬ ਹੈ, ਜਿਹਨੂੰ ਲੱਗ ਰਿਹਾ ਹੈ ਕਿ ਹੋਰ ਕਿਸੇ ਕਾਰਨ ਦਾ ਮੈਨੂੰ ਲੱਭ ਨਹੀਂ ਰਿਹਾ ਕਿ ਕਿਉਂ ਮੈਨੂੰ ਹੋ ਰਿਹਾ, ਤੇ ਕੋਈ ਵੀ ਬੰਦਾ ਜਾ ਕਰਕੇ ਫਲੂ ਕਾਰਨਰ ਤੇ ਆਪਣੀ ਬਿਮਾਰੀ ਦੱਸ ਕੇ ਤੇ ਉਹ ਟੈਸਟ ਕਰਵਾ ਸਕਦਾ ਹੈ। ਔਰ ਜੇ ਟੈਸਟ ਪੋਜ਼ਿਟਿਵ ਆ ਜਾਂਦਾ ਹੈ, ਯਾਨੀ ਕਿ ਜੇ ਕੋਰੋਨਾ ਪੋਜ਼ਿਟਿਵ ਆ ਜਾਂਦਾ, ਤਾਂ ਘਬਰਾਉਣ ਦੀ ਲੋੜ ਨਹੀਂ ਗੀ। ਕਰੋੜਾਂ ਇਹੋ ਜਿਹੇ ਐਗਜ਼ਾਮਪਲ ਨੇ ਲੋਕਾਂ ਨੂੰ ਹੋਇਆ ਔਰ ਲੋਕ ਜਿਹੜੇ ਨੇ ਸਗੋਂ ਆਪਣੇ ਮਨੋਬਲ ਨਾਲ ਔਰ ਆਪਣੀ ਹਦਾਇਤਾਂ ਦੀ ਪਾਲਣਾ ਕਰਕੇ ਬੜੇ ਵਧੀਆ ਢੰਗ ਦੇ ਨਾਲ ਸਸ਼ਕਤ ਹੋ ਕਰਕੇ ਜਿਹੜਾ ਇਸ ਬਿਮਾਰੀ ਤੇ ਜਿੱਤ ਪ੍ਰਾਪਤ ਕੀਤੀ ਉਹਨਾਂ ਨੇ। ਜ਼ਿਆਦਾ ਮੈਡੀਕੇਸ਼ਨ ਨਹੀਂ ਲੈਣੀ, ਜ਼ਿਆਦਾ ਆਪਣੇ ਆਪ ਨੂੰ ਮਨੋਬਲ ਡੇਗਣਾ ਨਹੀਂ ਹੈ। ਚੌਦਾਂ ਦਿਨ ਜਿਹੜਾ ਹੈ ਉਹ ਹੋਮ ਕੁਆਰੰਟਾਈਨ 'ਚ ਰਹਿਣਾ ਔਰ ਸਾਡੀਆਂ ਮੈਡੀਕਲ ਟੀਮ ਜਿਹੜੀਆਂ ਤੁਹਾਨੂੰ ਫੋਲੋ ਅਪ ਕਰਦੀਆਂ ਰਹਿਣਗੀਆਂ। ਇਸ ਕਰਕੇ ਆਪਣਾ ਜਿਹੜਾ ਮੋਬਾਈਲ ਆ, ਖਾਸ ਕਰਕੇ ਜਿਹੜਾ ਨੰਬਰ ਤੁਸੀਂ ਦੇਣਾ ਹੈ ਉਹ ਸਹੀ ਹੋਵੇ। ਉਸ ਟਾਈਮ ਤੇ ਚੈੱਕ ਕਰੋ ਕਿ ਮੈਂ ਠੀਕ ਨੰਬਰ ਦੇ ਰਿਹਾ, ਤਾਂ ਕਿ ਉਹੀ ਇੱਕ ਲਾਈਫ ਲਾਈਨ ਆਪਣੀ। ਮੰਨ ਲਓ ਕਿ ਸਾਡਾ ਜੇ ਉਦੋਂ ਸੈਚੂਰੇਸ਼ਨ ਘਟਦੀ ਆ, ਸਾਡੀ ਆਕਸੀਜਨ ਦੀ ਮਾਤਰਾ ਸਰੀਰ 'ਚ ਘਟ ਜਾਂਦੀ ਆ, ਤੇ ਅਸੀਂ ਉਸੇ ਨੰਬਰ ਤੇ ਹੀ ਦੱਸਾਂਗੇ ਔਰ ਉਸੇ ਨੰਬਰ ਤੇ ਹੀ ਫੋਲੋ ਅਪ ਕੀਤਾ ਜਾਊਗਾ ਸਾਨੂੰ। ਔਰ ਉਹ ਨੰਬਰ ਹਮੇਸ਼ਾ ਚਾਲੂ ਰੱਖੋ।
ਪਲਸ ਆਕਸੀਮੀਟਰ ਜਿਹੜਾ ਕਿੱਟ ਦੇ ਵਿੱਚ ਮਿਲਦਾ ਹੈ, ਉਹਦੇ ਨਾਲ ਆਪਣੀ ਪਲਸ ਜਿਹੜੀ ਆ ਆਕਸੀਜਨ ਸੈਚੂਰੇਸ਼ਨ ਮਾਪਦੇ ਰਹਿਣਾ, ਉਹ ਚੁਰਾਨਵੇਂ, ਯਾਨੀ ਕਿ ਚੁਰਾਨਵੇਂ ਪਰਸੈਂਟ ਤੋਂ ਉੱਪਰ ਚਾਹੀਦੀ ਹੈ। ਬੁਖਾਰ ਜਿਹੜਾ, ਉਹਦੇ ਲਈ ਗੋਲੀਆਂ ਦਿੱਤੀਆਂ ਜਾਂਦੀਆਂ ਨੇ, ਆਪਣੀ ਇਮਿਊਨਿਟੀ ਵਧਾਉਣ ਵਾਸਤੇ ਜ਼ਿੰਕ ਦਿੱਤੀ ਜਾਂਦੀ ਟੈਬਲੇਟ ਉਹਦੀ, ਵਿਟਾਮਿਨ ਡੀ ਦਿੱਤੀ ਜਾਂਦੀ ਗੋਲੀ, ਵਿਟਾਮਿਨ ਸੀ ਦੀ ਗੋਲੀ ਦਿੱਤੀ ਜਾਂਦੀ ਹੈ। ਜ਼ਿਆਦਾ ਮੈਡੀਕੇਸ਼ਨ ਆਪਣੇ ਆਪ ਨਹੀਂ ਕਰਨੀ। ਜੋ ਵੀ ਮੈਡੀਕਲ ਸਟਾਫ ਤੁਹਾਨੂੰ ਜੋ ਹਦਾਇਤਾਂ ਦਿੰਦਾ, ਉਹਦੇ ਪਾਲਣ ਕਰੋ। ਘਰ ਦੇ ਵਿੱਚ ਆਪਣਾ ਵੱਖਰਾ ਕਮਰਾ, ਉੱਥੇ ਆਪਣੇ ਭਾਂਡੇ ਟੀਂਡੇ ਸਭ ਵੱਖਰੇ ਰੱਖ ਕੇ, ਦੂਜੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਬਚਾ ਕੇ ਸਹਿਜੇ ਆਪਾਂ ਇੱਥੇ ਜਿੱਤ ਪ੍ਰਾਪਤ ਕਰ ਸਕਦੇ ਹਾਂ। ਜਿਸ ਤਰ੍ਹਾਂ ਮੈਂ ਕਿ ਦੱਸਿਆ ਕਿ ਮੇਰੇ ਵੀ ਪਰਿਵਾਰਕ ਮੈਂਬਰ ਨੂੰ ਇੱਕ ਨੂੰ ਇੱਕ ਕਰੋਨਾ ਦੀ ਬਿਮਾਰੀ ਹੋ ਗਈ ਸੀ, ਲੇਕਿਨ ਇੱਕ ਮਰੀਜ਼ ਬਣ ਕੇ ਔਰ ਪੂਰੀਆਂ ਹਦਾਇਤਾਂ ਦਾ ਪਾਲਣ ਕਰਕੇ ਮੈਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਉਸ ਬਿਮਾਰੀ ਤੋਂ ਨਿਜਾਤ ਪਵਾ ਸਕਿਆ ਘਰ ਵਿੱਚ ਰਹਿੰਦੇ ਹੋਏ। ਇਸ ਕਰਕੇ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤੇ ਘਰ ਵਿੱਚ ਰਹਿਣ ਦੀ ਸੁਵਿਧਾ ਹੈ, ਤਾਂ ਤੁਸੀਂ ਕਹਿ ਸਕਦੇ ਹੋ ਕਿ ਮੇਰੇ ਕੋਲ ਘਰ ਦੀ ਰਹਿਣ ਦੀ ਸੁਵਿਧਾ ਹੈ। ਤੁਸੀਂ ਇੱਕ ਇੱਕ ਫਾਰਮ ਭਰ ਕੇ ਉਹ ਅੰਡਰਟੇਕਿੰਗ ਦੇ ਸਕਦੇ ਹੋ ਔਰ ਤੁਹਾਨੂੰ ਫੋਲੋ ਅਪ ਕਰਦੇ ਰਵਾਂਗੇ ਔਰ ਤੁਸੀਂ ਨੌ ਬਰ ਨੌ ਹੋ ਜਾਵਾਂਗੇ ਔਰ ਤੁਹਾਡੀ ਉਸ ਉਹਦੇ ਲਈ ਅਸੀਂ ਕਾਮਨਾ ਕਰਦੇ ਰਵਾਂਗੇ। ਸੋ ਜ਼ਿਆਦਾ ਸਮਾਂ ਨਹੀਂ ਲੈਣਾ। ਗੱਲਾਂ ਮੋਟੀਆਂ-ਮੋਟੀਆਂ ਤੇ ਛੋਟੀਆਂ ਹੀ ਹੁੰਦੀਆਂ ਨੇ ਕਿ ਇੱਕ ਤਾਂ ਸੋਸ਼ਲ ਡਿਸਟੈਂਸਿੰਗ ਰੱਖਣੀ ਹੈ, ਜ਼ਿਆਦਾ ਮੈਡੀਕੇਸ਼ਨ ਨਹੀਂ ਕਰਨੀ, ਮਾਸਕ ਪਹਿਨ ਕੇ ਰੱਖਣਾ ਔਰ ਜ਼ਿਆਦਾ ਤੋਂ ਜ਼ਿਆਦਾ ਟੈਸਟ ਕਰਾਉਣੇ ਆ, ਕਿਉਂਕਿ ਟੈਸਟ ਤੋਂ ਹੀ ਪਤਾ ਲੱਗੇਗਾ ਕਿ ਸਾਨੂੰ ਪ੍ਰੋਬਲਮ ਹੈ। ਔਰ ਲੋਕਾਂ ਦੇ ਸਾਡੇ ਮੈਡੀਕਲ ਜਿਹੜੀ ਫੈਸਿਲਿਟੀਜ਼ ਆ, ਉਹ 'ਤੇ ਵਿਸ਼ਵਾਸ ਦੇ ਕਾਰਨ, ਆਪਣੇ ਮਨੋਬਲ ਦੇ ਕਾਰਨ ਔਰ ਦ੍ਰਿੜ ਸੰਕਲਪ ਦੇ ਕਰਕੇ ਅਸੀਂ ਕਾਫੀ ਹੱਦ ਤੱਕ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਹਾਥੀ ਲੰਘ ਗਿਆ ਤੇ ਸਿਰਫ ਪੂਛ ਰਹਿ ਗਈ, ਅਸੀਂ ਕਾਫੀ ਹੱਦ ਤੱਕ ਇਸ ਬਿਮਾਰੀ ਤੇ ਕਾਬੂ ਪਾ ਚੁੱਕੇ ਹਾਂ। ਥੋੜ੍ਹਾ ਜਿਹਾ ਹੋਰ ਹੰਭਲਾ ਮਾਰਨ ਦੀ ਲੋੜ ਆ। ਜ਼ਿਆਦਾ ਤੋਂ ਜ਼ਿਆਦਾ ਟੈਸਟ ਕਰਾਓ ਔਰ ਡਰਨ ਦੀ ਲੋੜ ਨਹੀਂ। ਆਪਣੇ ਆਂਢ ਗੁਆਂਢ, ਆਪਣੇ ਮਿੱਤਰ ਪ੍ਰਿਯਜਨਾਂ ਨੂੰ ਐਜੂਕੇਟ ਕਰਨ ਦੀ ਲੋੜ ਆ ਕਿ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ, ਟੈਸਟ ਕਰਾਓ ਔਰ ਸਰਕਾਰੀ ਹਦਾਇਤਾਂ ਦਾ ਪਾਲਣ ਕਰਦੇ ਹੋਏ ਇਸ ਬਿਮਾਰੀ ਤੋਂ ਨਿਜਾਤ ਪਾਓ। ਮਿਹਰਬਾਨੀ ਜੀ।